ਦੇ ਬਹੁਤ ਬੱਲੇ ਉਹ ਯੇ ਲਾ ਗ੍ਰੇਮ ਮੰਗਦੇ ਕਿ ਮੈਂ 7ਵੇਂ ਮਹੀਨੇ ਨਹੀਂ ਆਈ ਆ ਵਾਪਸ ਕਿੰਨਾ ਟਾਈਮ ਲੱਗਦਾ ਅਸੀਂ 2023 ਨਵੰਬਰ ਵਿੱਚ ਗਏ ਹਾਂ ਕਿਹੜੇ ਵੀਜੇ ਦੇ ਆ ਇੱਕ ਨਹੀਂ ਮੇਰਾ ਵੀਜਾ ਰਿਜਾਇਰ ਕਰ ਉਹ ਕਹਿੰਦੀ ਉਹ ਕਹਿੰਦੀ ਕੰਮ ਤੇ ਲਵਾਉਂਗੀ ਤੁਹਾਨੂੰ ਵਧੀਆ ਪੈਸੇ ਮਿਲਣਗੇ ਕੋਟ ਮਾਰ ਕੋਸ਼ਿਸ਼ ਨਹੀਂ ਹੁੰਦੀ ਉਹਨੂੰ ਕਿਉਂਕਿ ਮੈਨੂੰ ਹੋਰ ਕੁੜੀਆਂ ਨੇ ਦੱਸਿਆ ਸੀ ਉਹ ਤੇ ਘਟਮਾਰ ਕਰਦੇ ਆ ਉਹ ਕਹਿੰਦੀ ਕੁੜੀਆਂ ਝੂਠ ਬੋਲਦੀਆਂ ਇਹੋ ਜਿਹਾ ਕੋਈ ਨਹੀਂ ਮੈਨਾਂ ਇਹ ਜਿਹੜੀ ਕੁੜੀ ਨੇ ਮੈਨੂੰ ਲੈ ਕੇ ਗਈ ਉਹ ਸਾਡੀ ਰਿਸ਼ਤੇਦਾਰੀ ਸੀ ਹਾਂਜੀ ਸਮਾਲ ਭਾਈ ਦੀ ਰਹਿਣ ਵਾਲੀ ਹੈ ਹਾਂਜੀ ਤੇ ਉਹ ਕਹਿੰਦੀ ਸੀ ਘਟਮਾਰ ਕੋਸ਼ਿਸ਼ ਨਹੀਂ ਮੈਂ ਉਹਨੂੰ ਦੱਸਿਆ ਇਹੋ ਕਹਿੰਦੀ ਮੇਰੀ ਜ਼ਿੰਮੇਵਾਰੀ ਹੈ ਕੁੜੀਆਂ ਕੰਮ ਕਰਨ ਦੀਆਂ ਮਾਰੀਆਂ ਝੂਠ ਬੋਲਦੀਆਂ ਤੁਹਾਨੂੰ ਇਹਦਾ ਪਤਾ ਸੀ ਕਿ ਇਹ ਘਟਮਾਰ ਹਾਂਜੀ ਮੈਨੂੰ ਮੈਨੂੰ ਪਤਾ ਹਾਂਜੀ ਵੀਡੀਓ ਦੇਖਿਆ ਸੀ ਹਾਂਜੀ ਵੀਡੀਓ ਦੇਖਿਆ ਸੀ ਹਾਂਜੀ ਮੈਂ ਵੀਡੀਓ ਦੇਖਿਆ ਸੀ ਤੇ ਉਹ ਕਹਿੰਦੀ ਸੀ ਨਹੀਂ ਇਦਾਂ ਦਾ ਕੁਛ ਨਹੀਂ ਕੁੜੀਆਂ ਝੂਠ ਬੋਲਦੀਆਂ ਵਾਂ। ਉਹ ਕਹਿੰਦੀ ਮੇਰੀ ਜ਼ਿੰਮੇਵਾਰੀ ਕੁੜੀਆਂ ਇੱਥੇ ਆਣ ਕੇ ਕੰਮ ਨਹੀਂ ਕਰਦੀਆਂ, ਸਾਧ ਕਰਕੇ ਕਹਿ ਦਿੰਦੀਆਂ ਇੱਥੇ ਵਧੀਆ ਮੋਹ ਨਾਲ ਪੈਸੇ ਮਿਲਣਗੇ ਤੇ ਦਵਾਈ ਦਿੱਤੀ ਜਾਊਗੀ ਜੇ ਤੁਸੀਂ ਥਿਲੇ ਮਿਲੇ ਕੱਪੜਾ ਲੀڑا ਧਾਰਾ ਕੁਝ ਮਿਲੂਗਾ। ਪਰ ਇੱਕ ਮਹੀਨੇ ਨਾ ਉਹਨਾਂ ਨੇ ਮੈਨੂੰ ਵਧੀਆ ਰੱਖਿਆ। ਇੱਕ ਮਹੀਨੇ ਤੋਂ ਬਾਅਦ ਮੈਨੂੰ ਪਤਾ ਲੱਗ ਗਿਆ। ਉਹ ਮੈਨੂੰ ਤਿੰਨ ਤਿੰਨ ਘਰਾਂ ਦਾ ਕੰਮ ਕਰਨ ਲੱਗ ਗਏ। ਜਦੋਂ ਇੱਕ ਮਹੀਨਾ ਰਿਹਾ ਉਹ ਤੁਸੀਂ ਕੰਮ ਕਰਦੇ ਰਹੇ। ਹਾਂਜੀ ਪਹਿਲਾਂ ਮੈਂ ਹਾਂਜੀ ਉਹ 100 ਰੁਪਏ ਲੈ ਕੇ ਗਏ ਸੀ ਮਾਨ ਦਾ 100 ਰੁਪਏ ਤੁਹਾਡੇ ਕੋਲ ਕੋਈ ਹਾਂਜੀ 25000 ਰੁਪਏ ਜਦੋਂ ਨੇ ਮੇਰਾ ਟੈਕਸ ਵੀ ਜਾ ਭੇਜਿਆ 25000 ਰੁਪਏ ਲੈ ਕੇ ਉਹਦੇ ਵੇਚਿਆ ਗਿਆ ਸੀ ਹਾਂਜੀ ਹਾਂਜੀ ਉਹਨਾਂ ਕੁੜੀ ਨੇ ਮੈਨੂੰ ਆਫਿਸ 'ਚ ਵੇਚਤਾ ਹੀ ਆਫਿਸ ਵਾਲਿਆਂ ਨੇ ਮੈਨੂੰ ਗਾਹ ਅਰਬੀਆਂ ਦੇ ਘਰੇ ਗਏ ਇਹ ਜਦੋਂ ਉਹਨਾਂ ਨੇ ਮੇਰੇ ਤੋਂ ਪੈਸੇ ਮੰਗੇ ਜਦੋਂ ਮੈਂ ਉਹਨਾਂ ਨੂੰ ਕਿਹਾ ਮੈਂ ਆਪਦੇ ਘਰ ਜਾਣਾ ਮੈਂ ਨਹੀਂ ਕੰਮ ਕਰਨਾ ਮੈਂ ਬਿਮਾਰ ਹੋ ਗਈ ਮੇਰੇ ਹੱਥ ਪੈਰ ਖਰਾਬ ਹੋ ਗਏ ਦਵਾਈ ਉਹ ਦਵਾਉਂਦੇ ਨਹੀਂ ਮੈਂ ਕਿਹਾ ਮੈਂ ਆਪਦੇ ਘਰ ਜਾਣਾ ਉਹ ਕਹਿੰਦੇ 1000 ਰੁਪਏ ਦੇ ਦੇ ਫਿਰ ਅਸੀਂ ਤੈਨੂੰ ਜਾਣ ਦਵਾਂਗੇ ਮੈਂ ਨਾ ਪੁੱਛਿਆ ਤੁਸੀਂ ਪੈਸਾ ਕਿੱਥੋਂ ਮੰਗਦੇ ਪਏ ਫਿਰ ਉਹਨਾਂ ਨੇ ਦੱਸਿਆ ਕਿ ਆਹ ਕੁੜੀ ਨੇ ਤੈਨੂੰ ਵੇਚਿਆ ਹੋਇਆ ਵਾ ਅਸੀਂ ਉਹ ਪੈਸਾ ਮੰਗਦੇ ਪਏ ਬਾਬਾ ਜੀ ਦਾ ਕੀ ਸੰਪਰਕ ਮੇਰਾ ਪਰਿਵਾਰ ਆਇਆ ਸੀ ਉਹਨਾਂ ਨੇ ਸਾਡੇ ਤੋਂ ਪੈਸਾ ਲੈ ਲਿਆ ਸੀ ਫਿਰ ਵੀ ਭੇਜਦੇ ਨਹੀਂ ਪਏ ਸੀ ਫਿਰ ਮੇਰਾ ਪਰਿਵਾਰ ਇੱਥੇ ਆਇਆ ਫਿਰ ਬਾਬਾ ਜੀ ਨੇ ਐਂਬੈਸੀ ਫੋਨ ਕੀਤਾ ਉੱਥੇ ਉਹਨਾਂ ਨੇ ਮੈਨੂੰ ਬਚਾਇਆ ਕਢਾਇਆ ਇਹਨਾਂ ਨੇ ਹਾਂਜੀ ਬਹੁਤ ਕੁੱਟਦੇ ਸੀ ਬਹੁਤ ਜਿਹੜੋ ਵੀ ਫੋਨ ਜਿਹੜਾ ਉਹਨਾਂ ਨੂੰ ਕਹਿੰਦੇ ਫੋਨ ਜਦੋਂ ਫੋਨ ਨਹੀਂ ਦਿੰਦੇ ਸੀ ਨਾ ਕੁਛ ਖਾਣਾ ਨਹੀਂ ਦੇਉਂਦੇ ਉਹ ਪੈਸੇ ਦੀ ਮੰਗ ਕਰਦੇ ਸੀ ਬਸ ਪੈਸਾ ਦੋ ਆਦੇ ਪਰਿਵਾਰ ਨੂੰ ਕਹੋ ਨਹੀਂ ਹੈ ਉਹ ਜਦੋਂ ਪੁੱਛਦੇ ਹੈ ਬਸ ਵਰਤਮਾਰ ਕਰਦੇ ਸੀ ਪੈਸੇ ਦੀ ਮੰਗ ਕਰਦੇ ਸੀ ਕਮਰੇ ਚ ਬੰਦ ਕਰਕੇ ਰੱਖਿਆ ਜਾਂਦਾ ਸੀ ਤੇ ਖਾਣਾ ਨਹੀਂ ਦਿੰਦੇ ਸੀ ਪਰ ਉਹਨਾਂ ਦਾ ਕੀ ਕਰਦਾ ਉਦੋਂ ਦਿੰਦੇ ਸੀ ਖਾਣਾ ਇਸੇ ਨਾਲ ਗੱਲ ਨਹੀਂ ਹੁੰਦੀ ਸੀ ਜਦੋਂ ਅਮਰ ਜੋ ਮੇਰੇ ਪਰਿਵਾਰ ਨੇ ਕੰਪਲੀਟ ਕੀਤੀ ਉਹਦੇ ਤੇ ਫਿਰ ਉਹਨੇ ਮੇਰੀ ਗੱਲ ਕਰਾਉਣ ਲੱਗੀ ਪ੍ਰੋਸੈਸ ਤੇ ਗਵਾਰ ਨੂੰ ਜਿਹੜਾ ਮਤਲਬ ਲਗਾਉਂਦੇ ਆ ਉਹ ਉਹਨੂੰ ਮੈਂ ਕੁੜੀ ਨੂੰ ਮੈਸੇਜ ਕੀਤਾ ਸੀ ਕਿ ਉਹ ਇਹ ਉਹਨਾਂ ਨੂੰ ਕਹਿਣ ਲੱਗੀ ਸੀ ਕਿ ਇਹੇ ਦੇ ਦੋ ਪ੍ਰਿਆ ਦੇ ਤੇ ਮੈਂ ਇਹਨੂੰ ਭੇਜਦੀ ਆ ਕਿ ਕਿ ਪ੍ਰਿਆ ਬਿਮਾਰ ਹੋ ਗਈ ਪਈ ਆ ਥੋੜੀ ਪੂਰੀ ਤੇ ਫਿਰ ਉਹਨੇ ਕਰੇ ਫੋਨ ਕੀਤਾ ਫਿਰ ਘਰ ਦੇ ਕਹਿੰਦੇ ਨੇ ਗੱਲ ਕਰਾ ਕਰੋ ਨਹੀਂ ਸੀ ਬਹੁਤ ਟਾਈਮ ਉਹਨੇ ਇੱਕ ਮਹੀਨਾ ਮੇਰੀ ਗੱਲ ਨਹੀਂ ਕਰਾਈ ਸੀ ਇੱਕ ਮਹੀਨੇ ਬਾਅਦ ਉਹਨੇ ਮੇਰੇ ਪਰਿਵਾਰ ਨਾਲ ਗੱਲ ਕਰਾਈ ਉਹ ਵੀ ਪੈਸਿਆਂ ਦੀ ਗੱਲ ਕੀਤੀ ਇਹ ਪੈਸੇ ਦੇ ਦੋ ਪਹਿਲਾਂ ਉਹਨਾਂ ਨੇ ਸਾਡੇ ਕੋਲ 60000 ਰੁਪਿਆ ਮੰਗਿਆ ਇੰਡੀਆ ਦਾ 60000 ਰੁਪਿਆ ਰਗਮਾਨ ਦਾ 30000 ਰੁਪਿਆ ਕਹਿੰਦੇ ਥੋੜੀ ਚੈੱਕ ਕਰਾ ਦਿੰਨੇ ਜਦੋਂ ਜ ਪਰਿਵਾਰ ਨੂੰ ਕਿਹਾ ਤਾਂ ਅਸੀਂ 130 ਪੈਸੇ ਇੱਧਰ ਉੱਧਰ ਫੜੋ ਪਰ ਉਹਨੇ ਬਾਅਦ ਸਾਡਾ 30000 ਰੁਪਿਆ ਲੈ ਕੇ ਫਿਰ ਕਹਿੰਦੀ 60000 ਮੰਗਿਆ ਇੱਥੇ ਵੀ ਮੈਨੂੰ ਚੈੱਕ ਨਹੀਂ ਕਰਾਈ ਇਹਨਾਂ ਨੇ ਹਾਂ ਉੱਥੇ ਜਿੱਦੋਂ ਮੈਂ ਗਈ ਆ ਮੈਂ ਦੋ ਕੁੜੀਆਂ ਹੋਰ ਵੀ ਸੀ ਉੱਥੇ ਫਤੀਆਂ ਆਈਆਂ ਪੰਜਾਬੀ ਕੁੜੀਆਂ ਸੀ ਹਾਂਜੀ ਮੈਨੂੰ ਉਹ ਮੈਨੂੰ ਨਹੀਂ ਪਤਾ ਮੈਂ ਉਹਨਾਂ ਨੇ ਮੈਨੂੰ ਉੱਥੇ ਭੇਜਤਾ ਜਦੋਂ ਹੀ ਮੈਨੂੰ ਲੈ ਕੇ ਆਏ ਇੱਕ ਦੂਜੇ ਨਾਲ ਪ੍ਰੋਬਲਮ ਨਹੀਂ ਹੋਈ ਉਹ ਕਿਉਂਕਿ ਮੈਨੂੰ ਨਹੀਂ ਦਿੱਤੀ ਇੱਕ ਦੂਜੇ ਨਾਲ ਕੋਈ ਇਦਾਂ ਦੀ ਕੁੜੀ ਹੈ ਤੁਹਾਡੀ ਲਈ ਫਸੀ ਹੋਈ ਤਾਂ ਮੈਨੂੰ ਪਤਾ ਨਹੀਂ ਮੇਰੇ ਜਾਣਕਾਰੀ ਹਾਂ ਮੇਰੇ ਮਾਸੀ ਆਈ ਸੀ ਮੇਰੇ ਨਾਲ ਉਹ ਪਹਿਲਾਂ ਹੀ ਆ ਗਈ ਸੀ ਉਹਨਾਂ ਨੂੰ ਉੱਥੇ ਆਫਿਸ 'ਚ ਸੀਗੇ ਉਹਨਾਂ ਨੂੰ ਪਤਾ ਲੱਗ ਗਿਆ ਸੀ ਉੱਥੋਂ ਦਾ ਮਾਹੌਲ ਕਿ ਉਹ ਆ ਗਏ ਤੇ ਇਹਨਾਂ ਨੇ ਮੈਨੂੰ ਗਾਹ ਵੇਚ ਚੁੱਕੀ ਸੀ ਫਿਰ ਮੈਨੂੰ ਨਿਕਲ ਨਹੀਂ ਦਿੱਤਾ ਇਹਨਾਂ ਹਾਰਵਾਈ ਦੀ ਮੰਗ ਕਰਦੇ ਹੋ ਹਾਂਜੀ ਕਾਰਵਾਈ ਦੀ ਮੰਗ ਕਰਦੇ ਆਂ ਤੇ ਉੱਥੇ ਗਏ ਸੀ ਐਨਆਰਆਈ ਪੁਲਿਸ ਕੋਲੇ ਉਸੀ ਉਹਨਾਂ ਨੇ ਕਿਹਾ ਫਰਚਾ ਦਰਜ ਕਰੋ ਅਸੀਂ ਜਿਹੜੇ ਬਿਆਨ ਲਿਖੋਨੇ ਆ ਉਹ ਸਾਡੇ ਬਿਆਨ ਨਹੀਂ ਲਿਖਦੇ ਹਾਂ ਹਾਂਜੀ ਐਨਆਰਆਈ ਪੁਲਿਸ ਮੇਰੇ ਕੋਲ ਜੀ ਪੁਲਿਸ ਹਾਂਜੀ ਸਾਡੇ ਹੀ ਪੁਲਿਸ ਦੀ ਪੁਛਤ ਹੈ ਹਾਂਜੀ ਹਾਂਜੀ ਉਹ ਉੱਥੇ ਬੈਠੀ ਬਿਆਨ ਜਿਹੜੇ ਦਿੰਦੀ ਉਹਦੀ ਮਦਦ ਕਰਦੇ ਆ ਜਿਹੜਾ ਮੈਂ ਉਹਨਾਂ ਨੂੰ ਦੱਸਦੀ ਪਈ ਆ ਮੇਰੇ ਨਾਲ ਉਹਨਾਂ ਨੇ ਪੱਟ ਮਾਰ ਕੀਤੀ ਸਾਡੇ ਤੋਂ ਪੈਸਾ ਲੁੱਟਿਆ ਗਿਆ ਇੰਨਾ ਸਾਨੂੰ ਪਰੇਸ਼ਾਨ ਕੀਤਾ ਫਿਰ ਵੀ ਉਹ ਕਹਿੰਦੇ ਸਾਨੂੰ ਸਬੂਤ ਦਿਓ ਉੱਥੇ ਤੁਹਾਡੇ ਕੋਲ ਕੀ ਸਬੂਤ ਆ ਮੈਂ ਕਿਹਾ ਮੇਰੇ ਕੋਲ ਕੋਈ ਸਬੂਤ ਨਹੀਂ ਮੈਨੂੰ ਤਾਂ ਉਹਨਾਂ ਨੇ ਬੰਦ ਕੀਤਾ ਹੋਇਆ ਸੀ ਮੈਨੂੰ ਇੱਕ ਕਮਰੇ ਚ ਬੰਦ ਕਰਕੇ ਫੋਨ ਮੇਥੋਂ ਖੋਇਆ ਹੋਇਆ ਸੀ ਮੈਂ ਉਹਦਾ ਸਬੂਤ ਕਿਥੋਂ ਕੱਟੇ ਕਰਦੀ ਹਾਂ ਹਾਂਜੀ ਇਦਾਂ ਹੀ ਕਹਿੰਦੇ ਫਿਰ ਸਬੂਤ ਲੈ ਕੇ ਆਓ ਤੁਸੀਂ ਤੁਹਾਡੇ ਨਾਲ ਕੁੱਟ ਮਾਰ ਲਈ ਬਾਬਾ ਜੀ ਕਹਿੰਦੇ ਤੁਹਾਡੀ ਮਦਦ ਕੀਤੀ ਜਾਊਗੀ ਉਹਨਾਂ ਪੁਲਿਸ ਵਾਲਿਆਂ ਤੇ ਵੀ ਕਾਰਵਾਈ ਕੀਤੀ ਜਾਊਗੀ ਹਾਂਜੀ ਅੱਜ ਦੇ ਵੀ ਕਿ ਲਗਾਤਾਰ ਪ੍ਰੈਸ ਮੀਡੀਆ ਦੇ ਰਾਹੀਂ ਅਜੇ ਸੋਜਤ ਵੀ ਕਰਦੇ ਰਹਿੰਦੇ ਆ ਲੰਬੇ ਸਮੇਂ ਤੋਂ ਜਿਹੜੀਆਂ ਬਾਹਰਲੇ ਮੁਲਕਾਂ ਦੇ ਵਿੱਚ ਜਿਹੜੀਆਂ ਲੜਕੀਆਂ ਫੇਸੀਆਂ ਉਹ ਵੱਖ-ਵੱਖ ਸਮਿਆਂ ਦੇ ਉੱਤੇ ਜਿਹੜੇ ਹੈ ਉਹਨਾਂ ਨੂੰ ਜਿੰਨੀਆਂ ਕਿ ਸਾਡੇ ਕੋਲ ਕੰਪਲੀਟਾ ਹੁੰਦੀ ਹੈ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵਿਦੇਸ਼ ਮੰਤਰਾਲੇ ਤੇ ਜਿਹੜੇ ਹੈ ਅੰਬੈਸੀ ਦੇ ਥਰੂ ਇਹਨਾਂ ਨੂੰ ਜਿਹੜਾ ਹੈ ਵਾਪਸ ਮੰਗਾਇਆ ਜਾਵੇ ਤੋਂ ਉਧਰ ਜਾ ਕੇ ਜਿਹੜੀਆਂ ਬੱਚੇ ਫਸ ਜਾਂਦੀਆਂ ਪਹਿਲੀ ਗੱਲ ਤਾਂ ਅਸੀਂ ਇਹ ਬੇਨਤੀ ਕਰਾਂਗੇ ਕਿ ਬਿਨਾ ਵਰਕ ਪਰਮਿਟ ਤੋਂ ਲੜਕੀਆਂ ਜਿਹੜੀਆਂ ਬਾਹਰ ਭੇਜਿਆ ਜਾਂਦੇ ਆ ਖਾਸ ਕਰਕੇ عمان ਇਹ ਅਰਬ ਮੁਲਕਾਂ ਵਿੱਚ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਉੱਥੇ ਲੜਕੀਆਂ ਨੂੰ ਨਾ ਭੇਜਿਆ ਜਾਵੇ ਜੋ ਇਹਨਾਂ ਦੀ ਉੱਥੇ ਦੁਰਦਸ਼ਾ ਹੁੰਦੀ ਹੈ ਜਿਸ ਤਰ੍ਹਾਂ ਦਾ ਮਿਸ ਬਿਹੇਵ ਹੁੰਦਾ ਜਿਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਇਹ ਲੜਕੀਆਂ ਵਾਪਸ ਆਉਂਦੀਆਂ ਜੋ ਇੱਥੇ ਆਣ ਕੇ ਮਾਪੇ ਆਪਣੇ ਲੜਕੀਆਂ ਦੀ ਵਿਥਿਆ ਸੁਣਾਉਂਦੇ ਆ ਬੜੀ ਦਰਦ ਭਰੀ ਹੁੰਦੀ ਹੈ ਸੋ ਅੱਜ ਵੀ ਜਿਹੜੇ ਹੈ ਇੱਕ ਲੜਕੀ ਜਿਹੜੀ ਮੁਗੇ ਤੋਂ ਵਾਪਸ ਆਈ ਹੈ ਉਹ ਤੁਹਾਡੇ ਨਾਲ ਉਹਦੇ ਰੂਪ ਰੂਪ ਕਰਾਉਣੇ ਜਿਹੜੀ ਕਿ ਪਿਛਲੇ ਸਾਲ ਸਤੰਬਰ ਦੇ ਵਿੱਚ ਅ Oman ਗਈ ਸੀ ਤੇ ਇੱਥੇ ਉਹਨਾਂ ਨੂੰ ਸੌ ਰੈਲ ਦਾ ਕਹਿ ਕੇ 20,000 ਰੁਪਈਆ ਮਹੀਨੇ ਦਾ ਦੇਣ ਦਾ ਵਾਅਦਾ ਕੀਤਾ ਸੀ ਕਿਉਂਕਿ ਜੇ ਗਰੀਬ ਪਰਿਵਾਰ ਉਹ ਸੋਚ ਲੈਂਦਾ ਕਿ ਚਲੋ ਇੱਥੇ ਨਾਲੋਂ ਬਾਹਰ ਜਾ ਕੇ ਚਲੋ ਮੇਰੇ ਪਰਿਵਾਰ ਚੱਲ ਜਾਊਗਾ ਪਰਿਵਾਰ ਦੇ ਵਿੱਚ ਇੱਥੇ ਵੀ ਜਿਹੜਾ ਹੈ ਕੋਈ ਕੰਮਕਾਰ ਨਹੀਂ ਜਦੋਂ ਉਥੇ ਇਹ ਇਹੋ ਜਿਹਾ ਗੈਗ ਬਣਿਆ ਹੋਇਆ ਜਿਹੜੀਆਂ ਖਾਸ ਕਰਕੇ ਜਨਾਨੀਆਂ ਖਾਸ ਕਰਕੇ ਜਿਹੜੀਆਂ ਲੜਕੀਆਂ ਉਹਨਾਂ ਨੂੰ ਝੁਮਾ ਕੇ ਲਾਲਚ ਦੇ ਕੇ ਬਾਹਰ ਭੇਜ ਦਿੰਦੇ ਆ ਜਿੱਥੇ ਜਾ ਕੇ ਇਹ 2 ਮਹੀਨੇ ਦਾ ਵੀਜ਼ਾ ਲੈ ਕੇ ਇਹ ਮਾਸਕਡ ਦੁਬਈ ਜਾਂਦੇ ਆ ਦੁਬਈ ਤੋਂ ਮਗਰੋਂ ਇਹਨਾਂ ਨੂੰ ਮਾਸਕਟ ਭੇਜ ਦਿੱਤਾ ਜਾਂਦਾ ਤੇ ਉਥੇ ਜਿਹੜੇ ਹੈਗੇ ਆ 2 ਮਹੀਨਿਆਂ ਦੇ ਵਿੱਚ ਅ ਕਿਸੇ ਨਾ ਕਿਸੇ ਉੱਥੇ ਉੱਥੋਂ ਦੇ ਜਿਹੜੇ ਹੈ ਲੋਕਾਂ ਦੇ ਨਾਲ ਕੰਟਰੈਕਟ ਕਰ ਦਿੰਦਾ ਜਾਂਦਾ ਇਹ ਜਿਹੜੇ ਆਮ ਖਰਚ ਖਾਸ ਕਰਕੇ ਸਾਡੀਆਂ ਲੜਕੀਆਂ ਅਨਪੜ੍ਹ ਹੁੰਦੀਆਂ ਉਹਨਾਂ ਕੋ ਗੂਠਾ ਲਵਾ ਲੈਂਦੇ ਜਾਂ ਸੈਲ ਕਰਾ ਲੈਂਦੇ ਆ ਤੇ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਇਹ ਜਿਹੜੇ ਸੈਲ ਕਰਵਾਏ ਆ ਉਹਦੇ ਕਾਹਦੇ ਕਰਵਾਏ ਆ ਤੇ ਇਸ ਲੜਕੀ ਨੂੰ ਵੀ 2 ਲੱਖ ਰੁਪਏ ਦੇ ਵਿੱਚ ਉਹਨਾਂ ਇਹਨਾਂ ਨੇ ਉੱਥੇ ਵੇਚ ਦਿੱਤਾ ਸੀ ਜਿਹੜਾ ਕਿ ਪਹਿਲਾਂ ਵੀ ਇਹਨਾਂ ਕੋ ਪੈਸੇ ਲੈ ਲਏ ਬਾਅਦ ਵਿੱਚ ਫਿਰ ਇਹਨਾਂ ਕੋ ਪੈਸੇ ਮੰਗਦੇ ਸੀ ਇਹਨਾਂ ਨੇ ਸਾਡੇ ਕੋਲ 7 ਮਈ ਨੂੰ ਕੰਪਲੇਂਟ ਕੀਤੀ ਸੀ ਤੇ ਇਹ ਜਿਹੜੀ ਹੈ ਲੜਕੀ तकरीबन ਜਿਹੜੀ ਹੈ ਕਿੰਨੇ ਦਿਨ ਪਹਿਲਾਂ ਆ ਗਈ ਬੇਟਾ ਸਾਂਸਦ ਤੋਂ ਮਹੀਨੇ ਦੇ ਵਿੱਚ ਜਿਹੜੇ ਹੈਗੇ ਇਹ ਵਾਪਸ ਆ ਗਈ ਸੋ ਇਹ ਅਸੀਂ ਜਿਹੜਾ ਵੀ ਇੱਥੇ ਸਾਡੇ ਕੋਲ ਕੰਪਲੇਂਟ ਲੈ ਕੇ ਆਉਂਦਾ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਕਿ ਤੁਸੀਂ ਜਿਸ ਏਜੰਟ ਨੇ ਤੁਹਾਨੂੰ ਬਾਹਰ ਭੇਜਿਆ ਤੁਹਾਡੇ ਨਾਲ ਠੱਗੀ ਕੀਤੀ ਹੈ ਉਹਦੇ ਉੱਤੇ ਕੰਪਲੇਂਟ ਕੀਤੀ ਜਾਵੇ ਅਫਸੋਸ਼ ਦੀ ਗੱਲ ਕੀ ਹੈ ਕਿ ਇਹ ਲੜਕੀ ਜੋ ਸਾਨੂੰ ਇੱਥੇ ਵੈਸਟਵਲੇ ਦੱਸ ਰਹੀ ਹੈ ਇਹ ਮੋਗਾ ਦੀ ਇਹ ਲੜਕੀ ਹੈ ਤੇ ਚਾਹੀਦਾ ਤਾਂ ਇਹ ਸੀਗਾ ਕਿ ਪੁਲਿਸ ਨੂੰ ਕਿ ਜਿਹੜੇ ਏਜੰਟ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਇਹਨਾਂ ਨੇ ਸਾਨੂੰ ਦੱਸਿਆ ਕਿ ਜਿਹੜੇ ਫੈਨੇਡਾਰ ਆ ਉਹ ਸਾਡੇ ਬਿਆਨ ਨਹੀਂ ਲਿਖ ਰਿਹਾ ਤੇ ਉਹ ਕਹਿ ਰਹੇ ਆ ਕਿ ਅਸੀਂ ਤੁਹਾਡੇ ਦੇ ਉੱਤੇ ਕੇਸ ਕਰਨਾ ਕਿ ਤੁਸੀਂ ਜਿਹੜਾ ਹੈਗਾ ਤੁਸੀਂ ਇਸ ਤਰ੍ਹਾਂ ਬਾਹਰ ਕਿਉਂ ਗਏ ਜਦੋਂ ਕਿ ਠੱਗੀ ਇਹਨਾਂ ਦੇ ਨਾਲ ਹੋਈ ਹੈ ਸੋ ਬੜੀ ਦੁੱਖ ਦੀ ਗੱਲ ਆ ਜਦੋਂ ਕਿ ਅਸੀਂ ਡੀਜੀਪੀ ਸਾਹਿਬ ਨੂੰ ਵੀ ਮਿਲ ਕੇ ਆਏ ਇਹਦੇ ਸਿੱਟਾ ਵੀ ਬਣਾਈਆਂ ਕਿ ਇਹਨਾਂ ਲੋਕਾਂ ਦੀ ਜਿਹੜੀ ਹੈਗੀ ਇਹ ਪੜਤਾਲ ਕੀਤੀ ਜਾਵੇ ਪਰ ਉਹ ਲੋਕ ਪੈਸੇ ਜੜਾ ਦਿੰਦੇ ਆ ਤੇ ਜਿਹੜਾ ਜਿਹੜੀ ਕਾਰਵਾਈ ਕਰਨ ਦੀ بجائے ਉਹਨਾਂ ਨੂੰ ਉਹਨਾਂ ਦੀ ਰੱਖਿਆ ਕੀਤੀ ਜਾਂਦੀ ਏ ਬੜੀ ਹੋਰ ਵੀ ਦੁੱਖ ਦੀ ਗੱਲ ਆ ਸੋ ਸਾਡਾ ਇਹੀ ਬੇਨਤੀ ਹੈ ਕਿ ਚਲੋ ਇਹ ਬੱਚੀ ਹੈਗੀ ਤੇ ਨਾਲ ਇੱਕ ਹੋਰ ਲੜਕੀ ਸੀ ਉਹ ਵੀ ਜਿਹੜੀ ਹੈਗੀ ਆ ਵਾਪਸ ਆ ਚੁੱਕੀ ਏ ਜਿਹੜੀ ਇਹਦੇ ਨਾਲ ਹੀ ਸੀਗੀ 4 ਜੁਲਾਈ ਨੂੰ ਉਹ ਵੀ ਵਾਪਸ ਆ ਗਈ ਏ ਤੇ ਇਸ ਜਿਹੜੀ ਇਸੇ ਤਰ੍ਹਾਂ ਦੀਆਂ ਹੋਰ ਵੀ ਜਿਹੜੀਆਂ ਹੈਗੀਆਂ ਤਕਰੀਬਨ 90 ਤੋਂ ਵੱਧ ਲੜਕੀਆਂ ਜਿਹੜੀਆਂ ਹੈਗੀਆਂ ਓਮਾਨ ਤੋਂ ਵਾਪਸ ਆ ਚੁੱਕੀਆਂ ਇਹਨਾਂ ਦੇ ਨਾਲ ਹੋਰ ਜੜੀਆਂ ਹੈਗੀਆਂ ਕਿ ਜਦੋਂ ਸਾਡੇ ਕੋਲ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਹੁੰਦੀ ਹੈ ਤੇ ਲੜਕੀਆਂ ਨਾਲ ਹੋਰ ਵੀ ਦੱਸਦੇ ਆ ਕਿ ਉੱਥੇ ਹੋਰ ਵੀ 15 20 ਲੜਕੀਆਂ ਹੈ। ਉਹ ਵੀ ਅਸੀਂ ਸਾਰੀ ਬੇਨਤੀ ਕਰਦੇ ਆ ਬੈਸੀ ਨੂੰ ਵੀ ਇਹ ਇੱਕ ਤਾਂ ਸ਼ਿਕਾਇਤ ਸਾਡੇ ਕੋਲ ਆਈ ਹੈ ਇਹਨਾਂ ਦੇ ਨਾਲ ਹੋਰ ਵੀ ਲੜਕੀਆਂ ਤਕਰੀਬਨ ਜੜੀਆਂ ਹੈਗੀਆਂ 750 ਤੋਂ ਵੱਧ ਜੜੀਆਂ ਲੜਕੀਆਂ ਵਾਪਸ ਆ ਚੁੱਕੀਆਂ। ਸੋ ਫਿਰ ਦੁਬਾਰਾ ਜਿਹੜੇ ਹੈਗੇ ਉਹ ਜਿਹੜੇ ਗਏਗਾ ਉਸੇ ਤਰ੍ਹਾਂ ਹੀ ਕੰਮ ਕਰ ਰਿਹਾ ਜਿਵੇਂ ਵਾਪਸ ਆਉਂਦੇ ਆ। ਉਹ ਦੁਆਰਾ ਜਿਹੜਾ ਹੈਗਾ ਜੇ ਜਦੋਂ ਪੀੜਤ ਉਥੋਂ ਰਿਕੁਐਸਟ ਕਰਦਾ ਵੀ ਸਾਨੂੰ ਬਾਪ ਭੇਜਿਆ ਜਾਵੇ ਫਿਰ ਇਹਨਾਂ ਕੋ ਪੈਸੇ ਲਈ ਜਾਂਦੇ ਉਥੇ ਬੋਟਮਾਰ ਕਰਦੇ ਕਿ ਸਾਨੂੰ ਪੈਸੇ ਦਿਓ ਤੁਸੀਂ ਤਾਂ ਇਹਨੂੰ ਵਾਪਸ ਭੇਜਾਂਗੇ ਸੋ ਪਹਿਲਾਂ ਵੀ ਪੈਸੇ ਦੇ ਕੇ ਜਾਂਦੇ ਉਥੇ ਫਸ ਵੀ ਜਾਂਦੇ ਫਿਰ ਦੁਬਾਰਾ ਪੈਸੇ ਮੰਗਦੇ ਇਹ ਇੱਕ ਬਹੁਤ ਵੱਡਾ ਜਿਹੜਾ ਹੈਗਾ ਗਰੋਅ ਹੈ ਜਿਹੜਾ ਕੰਮ ਕਰ ਰਿਹਾ ਇੱਥੇ ਖਾਸ ਕਰਕੇ ਇਹਨਾਂ ਨੂੰ ਸੰਪਰਕ ਕਰਨ ਵਾਲੀਆਂ ਵੱਖ-ਵੱਖ ਖੇਤਾਂਵਾਂ ਦੇ ਮਾਈਆਂ ਬੈਠੀਆਂ ਇਹਨਾਂ ਦੇ ਅੱਗੇ ਜਿਹੜੇ ਹੈਗੇ ਆ ਵੱਖ ਹੋਰ ਜਿਹੜੇ ਹੈਗੇ ਆ ਏਜੰਟਾ ਜਿਹੜੇ ਇਹਨਾਂ ਨੂੰ ਉਹਨਾਂ ਨੂੰ ਥੋੜੇ ਬਹੁਤੇ ਪੈਸੇ ਦੇ ਕੇ ਉਹਨਾਂ ਤੋਂ ਇਹ ਅੱਗੇ ਜਾ ਕੇ ਸੰਪਰਕ ਕਰਦੇ ਆ ਸਾਡੀ ਸਰਕਾਰ ਨੂੰ ਵੀ ਬੇਨਤੀ ਹੈ ਸਾਡੇ ਪੁਲਿਸ ਦੇ ਡੀਸੀਪੀ ਸਾਹਿਬ ਨੂੰ ਵੀ ਬੇਨਤੀ ਹੈ ਕਿ ਜਿਹੜੇ ਵੀ ਇਹ ਇਹ ਸੱਟਾਂ ਬਣਾਈਆਂ ਜਿਹੜੇ ਵੀ ਬੱਚੇ ਬਾਹਰੋਂ ਆਉਂਦੇ ਆ ਇਹਨਾਂ ਦੇ ਉੱਤੇ ਜਿਹੜੀ ਹੈਗੀ ਆ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ ਤਾਂ ਕਿ ਇਹ ਜਿਹੜਾ ਲਗਾਤਾਰ ਜਿਹੜੀਆਂ ਲੜਕੀਆਂ ਫਿਰ ਉਹਨਾਂ ਬੁਲਗਾਂ ਤੇ ਜਾ ਰਹੀਆਂ ਉਹਨਾਂ ਨੂੰ ਰੋਕਿਆ ਜਾਵੇ ਇਹ ਤਾਂ ਹੀ ਰੁਕ ਸਕਦੀ ਹੈ ਕਿ ਇਹਦੇ ਇਹਨਾਂ ਦੇ ਪਿੱਛੇ ਸਰਗਨੇ ਜਿਹੜੇ ਆ ਉਹਨਾਂ ਨੂੰ ਕਾਬੂ ਕੀਤਾ ਜਾਵੇ ਸੋ ਇਹ ਬੜੀ ਦੁਖਦੀ ਗੱਲ ਆ ਜਦੋਂ ਕਿਸੇ ਵੀ ਪਰਿਵਾਰ ਦੀ ਲੜਕੀ ਉੱਥੇ ਜਾ ਕੇ ਫਸ ਜਾਂਦੀ ਹੈ ਜੋ ਉਹਨਾਂ ਦੀ ਮਾਨਸਿਕ ਪੀੜਾ ਉਹ ਸਮਝਣੀ ਜਿਹੜੀ ਹੈਗੀ ਉਹ ਪਰਿਵਾਰ ਨੂੰ ਪਤਾ ਹੁੰਦਾ ਕਿ ਜਿਹਨਾਂ ਦੇ ਪਿੱਛੇ ਬੱਚੇ ਆ ਬਾਪਾ ਪਰਿਵਾਰ ਆ ਪਰ ਲੜਕੀ ਉੱਥੇ ਫਸ ਜਾਂਦੀ ਹੈ ਉਹ ਜਿਹੜੀ ਹੈਗੇ ਵੀਡੀਓ ਪਾਉਂਦੇ ਆ ਉਹ ਆਪਣੇ ਮੈਸੇਜ ਭੇਜਦੇ ਆ ਉਹ ਆਪਣੇ ਫੋਨ ਤੇ ਗੱਲ ਕਰਦੇ ਆ ਜਿਸ ਤਰ੍ਹਾਂ ਉਹ ਉੱਥੇ ਜਾ ਕੇ ਉਹਨਾਂ ਦੀ ਹਾਲਤ ਹੁੰਦੀ ਹੈ ਉਹਦਾ ਬੜੀ ਵੱਡੀ ਪੀੜਾ ਹੈ ਸੋ ਅਸੀਂ ਬੇਨਤੀ ਕਰਾਂਗੇ ਕਿ ਕੋਈ ਵੀ ਜਿਹੜਾ ਹੈਗਾ ਇਸ ਤੁਹਾਡੇ ਚੈਨਲਾਂ ਦੇ ਮਾਦਮ ਦੇ ਰਾਹੀਂ ਸੁਣ ਰਿਹਾ ਕਿਸੇ ਵੀ ਲੜਕੀ ਨੂੰ ਇਹਨਾਂ ਮੁਲਕਾਂ ਦੇ ਵਿੱਚ ਨਾ ਭੇਜੋ ਆ ਅਸੀਂ ਕਿਹਨੇ ਬਾਹਰ ਜਾਣ ਦੇ ਸੀ ਖਲਾਫ ਨਹੀਂ ਵਰਕ ਪਰਮਿਟ ਤੇ ਜਾਓ ਜਿਹੜੇ ਵਰਜੀ ਮੁਲਕ ਵਿੱਚ ਜਾਣੇ ਆ ਉਹਦੇ ਵਾਸਤੇ ਜਿਹੜਾ ਹੈ ਪੂਰੀ ਤਰ੍ਹਾਂ ਜਿਹੜੇ ਏਜੰਟਾਂ ਉਹਨਾਂ ਦੇ ਨਾਲ ਉਹਨਾਂ ਦੇ ਰਾਹੀ ਜਾਓ ਜਿਹੜੇ ਸਰਕਾਰ ਦੇ ਮਾਨਤਾ ਪ੍ਰਾਪਤ ਆ ਜਿਹੜੇ ਪਿੰਡਾਂ ਵਿੱਚ ਆਣ ਕੇ ਵਿੱਚ ਆਸ਼ੇ ਦੇ ਦਿੰਦੇ ਆ ਵੀ ਤੁਹਾਨੂੰ ਇਹਨੇ ਪੈਸੇ ਦੇ ਦਾਂਗੇ ਆ ਕਰ ਦਾਂਗੇ ਇਹ ਸਾਰੇ ਠੱਗ ਏਜੰਟਾਂ ਇਹਨਾਂ ਤੋਂ ਬਚੋ ਸਾਡੀ ਇਹ ਸਾਰਿਆਂ ਨੂੰ ਬੇਨਤੀ ਆ